ਤਾਂ ਇਸ ਸਮੇਂ ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਅਕਾਲੀ ਦਲ ਸੁਧਾਰ ਲਹਿਰ ਦੇ ਮੁੱਖ ਆਗੂ Bibi Jagir Kaur ਮੌਜੂਦ ਨੇ। ਬੀਬੀ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ ਧਾਮੀ ਸਾਹਿਬ ਦੇ ਅਸਤੀਫੇ ਨੂੰ?
ਦੇਖੋ, ਮੈਂ ਤੇ ਦੁੱਖ ਮਹਿਸੂਸ ਕਰਦੀ ਹਾਂ ਕਿ ਉਹਨੂੰ ਇਸ ਸਮੇਂ ਵਿੱਚ ਅਸਤੀਫਾ ਦੇਣਾ ਬਿਲਕੁਲ ਹੀ ਗਲਤ ਕੀਤਾ, ਨੰਬਰ 1 ਤੇ, ਕਿਉਂਕਿ ਜਦੋਂ ਕੌਮ ਦੇ ਵਿੱਚ ਐਡਾ ਵੱਡੇ ਸੰਕਟ ਪਏ ਹੋਣ, ਉਹਨੂੰ ਸਗੋਂ ਜਿਸ ਕੁਰਸੀ ਦੇ ਉੱਤੇ ਉਹਨਾਂ ਨੂੰ ਮਾਣ ਮਿਲਿਆ ਸੀ, ਉਸ ਕੁਰਸੀ ਤੇ ਬੈਠ ਕੇ ਬੜੀ ਵੱਡੀ ਭੂਮਿਕਾ ਨਿਭਾ ਸਕਦੀ ਸੀ।
ਬਿਲਕੁਲ।
ਉਸ ਸੰਸਥਾ ਦਾ ਮੁਖੀ ਜਿਹੜਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਪ੍ਰਭੂਸੱਤਾ ਨੂੰ ਵੀ ਬਣਾਈ ਰੱਖ ਸਕਦਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਮਜ਼ੋਰ ਹੋਇਆ ਉਹਦੇ ਅਕਸ ਨੂੰ ਵੀ ਵਧਾ ਸਕਦਾ ਸੀ। ਪ੍ਰਧਾਨ ਸਾਹਿਬ ਦੀ ਡਿਊਟੀ ਸੀ, ਉਹ ਸੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ 2 ਦਸੰਬਰ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਸੀ, ਉਹ ਪਾਰਟੀ ਦੀ ਮਜ਼ਬੂਤੀ ਵਾਸਤੇ ਵੀ ਸੀ, ਪਾਰਟੀ ਨੂੰ ਪੈਰਾਂ ਤੇ ਖੜਾ ਕਰਨ ਵਾਸਤੇ ਵੀ ਸੀ ਤੇ ਦੁਨੀਆ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਨੂੰ ਵੀ ਦਰਸਾਉਣ ਵਾਸਤੇ ਸੀ। ਮੈਨੂੰ ਲੱਗਦਾ ਇਹ ਦੋਨੋਂ ਪਾਸੇ ਫੇਲ ਹੋਏ ਆ। ਇਹ ਫੇਲੂਅਰ ਦੀ ਨਿਸ਼ਾਨੀ ਹੁੰਦੀ ਹੈ ਜਿਹੜਾ ਬੰਦਾ ਬੁਜ਼ਦਿਲੀ ਦਿਖਾ ਕੇ ਆਪਣੀ ਕੁਰਸੀ ਤੋਂ ਪਾਸੇ ਹੋਵੇ।
ਬੀਬੀ, ਕਾਰਨ ਕੀ ਲੱਗਦਾ ਹੈ ਕਿ ਐਡਾ ਵੱਡਾ ਉਹਨਾਂ ਨੇ ਸਟੈਪ ਲਿਆ? ਦੇਖੋ, ਪਹਿਲਾਂ ਤੁਹਾਡੇ ਨਾਲ ਖਿਲਾਫ ਤੁਹਾਡੇ ਇਲੈਕਸ਼ਨ ਲੜ ਕੇ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਇਲੈਕਸ਼ਨ ਲੜਿਆ, ਤੇ ਹੁਣ ਉਹਨਾਂ ਨੂੰ ਕੀ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੀ ਕੋਈ ਪ੍ਰੈਸ਼ਰ ਸੀਗਾ ਜਾਂ ਨੈਤਿਕ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਵੱਧ ਗਿਆ ਉਹਨਾਂ ਤੇ?
ਦੇਖੋ, ਉਹ ਤੇ ਮੇਰੇ ਬਰਾਬਰ ਇਲੈਕਸ਼ਨ ਲੜ ਹੀ ਨਹੀਂ ਸੀ ਸਕਦਾ। ਉਹਨੂੰ ਤੇ ਜ਼ੋਰ ਲਾ ਕੇ ਸੁਖਬੀਰ ਸਿੰਘ ਬਾਦਲ ਨੇ ਸਾਰੇ ਹੀ ਜੋ ਹੱਥ ਕੰਡੇ ਵਰਤ ਕੇ ਉਹਨੂੰ ਪ੍ਰਧਾਨ ਬਣਾਇਆ ਸੀ ਔਰ ਸ਼ਰਤਾਂ ਨਾਲ ਬਿਠਾਇਆ ਸੀ। ਆਪਣੀ ਕਠਪੁਤਲੀ ਬਣਾ ਕੇ ਗੁਲਾਮੀ ਦੀ ਜੰਜੀਰ ਪਾ ਕੇ ਫੇਰ ਬਿਠਾਇਆ ਸੀ ਉਹਨੂੰ। ਹੁਣ ਉਹ ਜਿਹੜਾ ਸੀਗਾ, ਲੋਕ ਕਹਿੰਦੇ ਨੇ ਕਿ ਉਹ ਸਿੰਸੀਅਰ ਹੈ। ਨੋ, ਮੈਂ ਇਹਨੂੰ ਸਿੰਸੀਅਰਿਟੀ ਨਹੀਂ ਕਹਿੰਦੀ। ਸਿੰਸੀਅਰ ਬੰਦਾ, ਲਾਇਲ ਬੰਦਾ ਉਹ ਹੁੰਦਾ ਜਿਹੜੀਆਂ ਸੰਸਥਾਵਾਂ ਨੂੰ ਉੱਚਾ ਚੁੱਕਣ ਵਿੱਚ ਆਪਣੀ ਯੋਗਦਾਨ, ਚੰਗੀ ਭੂਮਿਕਾ ਨਿਭਾਏ। ਉਹਨਾਂ ਨੇ ਨਾ ਤੇ ਉਹਦੀ ਗੁਲਾਮੀ ਨੂੰ ਛੱਡਿਆ ਨਹੀਂ, ਉਹਦੀ ਕਠਪੁਤਲੀ ਬਣ ਕੇ ਕੰਮ ਕਰੀ ਗਏ, ਇਧਰੋਂ ਪੰਥ ਦਾ ਨੁਕਸਾਨ ਕਰ ਦਿੱਤਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲਾ ਦਿੱਤੀ। 7 ਮੈਂਬਰੀ ਕਮੇਟੀ ਵੀ ਜਿਹੜੀ ਬਣੀ ਸੀ, ਉਹਦਾ ਮੁਖੀ ਬਣਾਇਆ ਸੀ ਇਸ ਲਈ ਕਿ ਇਹ ਸਾਰੇ ਕੰਮ ਨੂੰ ਠੀਕ ਕਰ ਲਊ, ਪਰ ਉਹਦਾ ਫੈਸਲਾ ਨਹੀਂ ਕਰ ਸਕੇ। 16 ਤਰੀਕ ਨੂੰ ਮੀਟਿੰਗ ਰੱਖੀ ਤੇ ਕੈਂਸਲ ਕਰਕੇ 18 ਨੂੰ ਰੱਖ ਲਈ। ਹੁਣ 18 ਨੂੰ ਚੰਗਾ ਤੇ ਇਹ ਹੁੰਦਾ ਕਿ 18 ਤਰੀਕ ਨੂੰ ਮੀਟਿੰਗ ਦੇ ਵਿੱਚ ਉਹ ਕਹਿੰਦੇ ਕਿ ਵੀ 7 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰਾਏਗੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਏਗਾ।
ਬਿਲਕੁਲ।
ਪਰ ਇਹ ਉਸ ਨੂੰ ਲਾਗੂ ਕਰਾ ਦਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਹੁਕਮਨਾਮਾ ਸੀ। ਇਹਦਾ ਮਤਲਬ ਕਿ ਉਹ ਡਿਸੀਜਨ ਹੀ ਨਹੀਂ ਲੈ ਸਕਿਆ। ਉਹਦੇ ਕੋਲ ਡਿਸਾਈਡਿੰਗ ਪਾਵਰ ਹੀ ਨਹੀਂ ਆਪਣੀ। ਉਹ ਕਹਿੰਦੇ ਕੋਈ ਸਹਿਆ ਗੱਡੀ ਥੱਲੇ ਆ ਕੇ ਮਰ ਗਿਆ, ਕੈਰੋਂ ਸਾਹਿਬ ਦੀ ਗੱਡੀ ਜਾ ਰਹੀ ਸੀ ਤੇ ਉਹ ਕਹਿੰਦੇ ਵੀ ਸਹਿਆ ਡਰਾਈਵਰ ਨੂੰ ਕਹਿੰਦਾ ਵੀ ਕਿਉਂ ਮਰਿਆ ਵਿਚਕਾਰ ਆ ਕੇ? ਉਹ ਕਹਿੰਦੇ ਜੀ ਪਤਾ ਨਹੀਂ।
ਜੀ।
ਦੇ ਨਾਲ ਅੱਗੇ ਹੁੰਦਾ। ਉਹ ਕਹਿੰਦਾ ਨਹੀਂ, ਕੈਰੋਂ ਸਾਹਿਬ ਕਹਿੰਦੇ ਫੈਸਲਾ ਨਹੀਂ ਲੈ ਸਕਿਆ।
ਜੀ।
ਜੇ ਦੇਖਦਾ ਇਹਨੂੰ ਜਾਂ ਪਿੱਛੇ ਖੜਾ ਰਹਿੰਦਾ, ਇਹ ਦੁਚਿੱਤੀ 'ਚ ਫਸ ਕੇ ਤੇ ਵਿਚਕਾਰ ਆ ਕੇ ਮਰ ਗਿਆ।
ਬਿਲਕੁਲ।
ਇਹ ਹੁਣ ਨਾ ਤੇ ਪੰਥ ਦਾ ਰਿਹਾ ਤੇ ਨਾ ਉਹਨਾਂ ਦੀ ਗੁਲਾਮੀ ਦੀ ਜੰਜੀਰ ਚੋਂ ਬਾਹਰ ਨਿਕਲ ਸਕਿਆ।
ਜੀ ਜੀ।
ਗੱਲ ਇਹ ਸਿਰਫ।
ਬੀਬੀ, ਫਿਰ ਹੁਣ 7 ਮੈਂਬਰੀ ਕਮੇਟੀ ਦਾ ਕੀ ਬਣੂਗਾ? ਕੀ ਉਹ ਕੰਟੀਨਿਊ ਕਰ ਪਾਊਗੀ? ਕਿਉਂਕਿ ਧਾਮੀ ਸਾਹਿਬ ਤਾਂ ਵਿਡਰਾਲ ਕਰਨ ਦੀ।
ਨਹੀਂ, 7 ਮੈਂਬਰੀ ਕਮੇਟੀ ਤੇ ਹੈਗੀ ਹੈ ਜੀ ਅਜੇ।
ਜੀ।
ਇਹ ਹੁਣ ਕੱਲ ਨੂੰ ਉੱਥੇ ਮੀਟਿੰਗ ਕਰੇ।
ਠੀਕ ਠੀਕ।
ਅਜੇ ਤੇ ਹੈਗਾ ਹੀ ਹੈ ਨਾ, ਅਜੇ ਕਿਹੜਾ ਉਹਦਾ ਅਸਤੀਫਾ ਮਨਜ਼ੂਰ ਹੋ ਗਿਆ।
ਬਿਲਕੁਲ।
ਨੀਚੇ ਤੇ ਉਹ ਮੁਖੀ ਹੈਗਾ ਹੀ ਹੈ।
ਜੀ ਜੀ।
ਤੇ ਇਹਨੂੰ ਚਾਹੀਦਾ ਸੀ, ਇਹਨੂੰ ਅਸਤੀਫਾ ਨਹੀਂ ਸੀ, ਮੈਂ ਤੇ ਸਾਫ਼ ਕਹਿੰਦੀ ਉਹਨੂੰ ਅਸਤੀਫਾ ਨਹੀਂ ਚਾਹੀਦਾ।
ਜੀ।
ਕੰਮ ਕਰਕੇ ਦਿਖਾਉਣਾ ਚਾਹੀਦਾ ਸੀਗਾ।
ਬਿਲਕੁਲ। ਅੱਛਾ ਬੀਬੀ, ਜੇ ਬਾਈ ਚਾਂਸ ਹੁਣ ਜੇ ਧਾਮੀ ਸਾਹਿਬ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ ਤਾਂ ਤੁਸੀਂ ਪ੍ਰਧਾਨਗੀ ਦੀ ਚੋਣ ਕੰਟੈਸਟ ਕਰੋਗੇ?
ਸਮਾਂ ਆਏਗਾ ਤੇ ਗੱਲ ਕਰਾਂਗੇ।
ਜੀ ਜੀ। ਬੀਬੀ, ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।